ਗੱਡੀ ਵਿੱਚ ਵੱਜੇ ਚਮਕੀਲਾ ਬੱਲੀਏ, ਧੌਣ ਵਿੱਚੋਂ ਕੱਢ ਦਈਏ ਕੀਲਾ ਬੱਲੀਏ। ਗੱਡੀ ਵਿੱਚ ਵੱਜੇ ਚਮਕੀਲਾ ਬੱਲੀਏ, ਧੌਣ ਵਿੱਚੋਂ ਕੱਢ ਦਈਏ ਕੀਲਾ ਬੱਲੀਏ। ਆਥਣੇ ਜੇ ਖੇਡਦੇ ਆ ਲਾਲ ਪਰੀ ਨਾਲ, ਦਿਨੇ ਨਾਗਣੀ ਦਾ ਕੀਤਾ ਹੁੰਦਾ ਹੀਲਾ ਬੱਲੀਏ। ਆਥਣੇ ਜੇ ਖੇਡਦੇ ਆ ਲਾਲ ਪਰੀ ਨਾਲ, ਦਿਨੇ ਨਾਗਣੀ ਦਾ ਕੀਤਾ ਹੁੰਦਾ ਹੀਲਾ ਬੱਲੀਏ। ਮਿੱਤਰਾਂ ਨੇ ਵੈਰ ਵੀ ਅੜਾਏ ਬੜੇ ਨੇ, ਬਾਹਲੀ ਫੀਲ ਚੱਕਣੋਂ ਹਟਾਏ ਬੜੇ ਨੇ। ਐਦਾਂ ਨੀ ਕਿ ਜ਼ਿੰਦਗੀ 'ਚ ਨੋਟ ਨਹੀਂ ਕਮਾਏ, ਮਿੱਤਰਾਂ ਨੇ ਯਾਰ ਵੀ ਕਮਾਏ ਬੜੇ ਨੇ। ਦੁੱਖੀ ਟਿੱਕੀ ਰੱਖਦੇ ਆ ਪਾਸੇ ਕਰਕੇ, ਵੱਖਰਾ ਨਜ਼ਾਰਾ ਹਿੱਕੀ ਉੱਤੇ ਤਰ ਕੇ। ਅੱਗ ਲਾ ਕੇ ਫੂਕਣੀ ਆ ਏਦਾਂ ਦੀ ਜੋ ਜ਼ਿੰਦਗੀ ਜੋ ਪੈ ਜਾਵੇ ਜਿਉਣੀ ਕਿਸੇ ਕੋਲੋਂ ਡਰ ਕੇ। ਨੀਲੀ ਛੱਤ ਵਾਲੇ ਨੇ ਰੰਗ ਬੰਨੇ ਪਏ ਨੇ, ਕੰਮ ਨਾ ਕਈਆਂ ਦੇ ਮੂੰਹ ਭੰਨੇ ਪਏ ਨੇ। ਜਿੱਦਾਂ ਦਿਲ ਕਰੂ ਬਸ ਜੱਟ ਕਰੂ ਓਦਾਂ, ਯਾਰ ਕਿਹੜਾ ਕਿਸੇ ਨਾਲ ਬੰਨੇ ਪਏ ਨੇ। ਜਿਹੜੀ ਸ਼ੇਰ ਦੇ ਨਾ ਹੋਵੇ ਉਹ ਤੋਰ ਥੋੜ੍ਹੀ ਐ, ਗਾਣਾ ਲਿਖਿਆ ਬਲੀ ਤੇ ਕੋਈ ਹੋਰ ਥੋੜ੍ਹੀ ਐ। ਫਾਇਦਾ ਵੀ ਨਾਲ ਵਿੱਚ ਗੰਦ ਰੱਖ ਕੇ, ਉਹ ਸੱਚੇ ਪਿਆਰ ਵਾਲੀ ਦੁਨੀਆ ਤੇ ਲੋੜ ਥੋੜ੍ਹੀ ਐ। ਲੁੱਟੀ ਦੇ ਨਜ਼ਾਰੇ ਧੌਣ ਉੱਚੀ ਕਰਕੇ, ਨੀਤ ਨੋਟ ਮੰਗ ਸੁਣੀ ਨੀਤ ਸੁੱਚੀ ਕਰਕੇ। ਕਿਸੇ ਦੇ ਮੈਂ ਪੈਰੀਂ ਜੁੱਤੀ ਦੇਖੀ ਨੀ ਕਦੇ, ਆਪਣੇ ਪੈਰਾਂ 'ਚ ਪਾਈ ਉੱਚੀ ਕਰਕੇ। ਇੱਕ ਇੱਕ ਕਰ ਮੇਰੀ ਠਾਲੀ ਪਈ ਐ, ਅੰਬਰਾਂ ਨੂੰ ਅੱਗ ਲਾਉਣ ਕਾਹਲੀ ਪਈ ਐ। ਦਮ ਆਪਣੇ ਤੇ ਬੱਲੇ ਬੱਲੇ ਆ ਕਰਾਉਣੀ, ਉਂਝ ਬਾਪੂ ਨੇ ਬਣਾਈ ਕਿੱਲੇ 40 ਪਈ ਐ। ਬਾਪੂ ਨੇ ਬਣਾਈ ਕਿੱਲੇ 40 ਪਈ ਐ, ਉਂਝ ਬਾਪੂ ਨੇ ਬਣਾਈ ਕਿੱਲੇ 40 ਪਈ ਐ।
ਤੂੰ ਕਲਾਕਾਰ ਬਣ ਜੀਂ ਤੇ ਪੈਸੇ ਇਕੱਠੇ ਕਰਨ ਨੂੰ ਮੈਨੂੰ ਰੱਖ ਲਈਂ, ਠੀਕ ਹੈ? ਹੁਣ ਸਾਡੇ ਤੋਂ ਆ ਦੇਖ ਲਾ, ਲਿਆ ਲਿਆ ਬੇਬੇ, ਦੇਣੇ ਕਿਉਂ ਨਹੀਂ? ਜਵਾਬ ਨਹੀਂ ਦੇਈਦਾ ਹੁੰਦਾ। ਕਿਤੇ ਇਹ ਨਾ ਹੋਵੇ ਸ਼ਰਟ ਏਦਾਂ ਹੀ ਵਾਸ਼ਿੰਗ ਮਸ਼ੀਨ 'ਚ ਪਾ ਦੇਵੇਂ ਜਾ ਕੇ। ਪੈਸੇ ਕੱਢ ਲਈਂ ਵਿੱਚੋਂ। ਇਹ ਪੈਸੇ ਸਾਂਭ ਕੇ ਰੱਖੀਂ, ਫਿਰ ਤੇਰਾ ਗਾਣਾ ਕਰਾਵਾਂਗੇ, ਠੀਕ ਹੈ? ਚਾਰ ਕਲਾਸਾਂ ਹਲੇ ਪੜ੍ਹ ਲੈ, ਉਦੋਂ ਬਾਅਦ ਚ ਕਲਾਕਾਰ ਫਿਰ ਤੂੰ ਹੈਗਾ ਹੀ ਹੈ। ਬਹੁਤ ਧੰਨਵਾਦ, ਇੱਕ ਤਾੜੀ ਲਾ ਦਿਓ ਜਵਾਕ ਦੇ ਵਾਸਤੇ। ਸ਼ਹਿਬਾਜ਼ ਸਿੰਘ ਹੰਜਰਾ, ਵਾਹ ਜੀ ਵਾਹ, ਬਹੁਤ ਖੂਬਸੂਰਤ। ਵਾਹਿਗੁਰੂ ਤਰੱਕੀਆਂ ਦੇਵੇ, ਜਿਹੜੇ ਵੀ ਇਹ ਸੁਪਨੇ ਦੇਖਦਾ ਹੈ, ਉਹਨਾਂ 'ਚ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਵੇ, ਉਹ ਸੁਪਨਿਆਂ ਨੂੰ ਪੂਰਾ ਕਰੇ ਔਰ ਇੱਕ ਕਮਾਲ ਦਾ ਫਨਕਾਰ ਬਣੇ, ਅਸੀਂ ਇਹ ਦਿਲੋਂ ਦੁਆ ਕਰਦੇ ਹਾਂ। ਬਹੁਤ ਮਿਹਰਬਾਨੀ, ਧੰਨਵਾਦ।